ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਮਿਊਨਿਟੀ ਬਾਰਬੀਕਿਊ ਜੋ ਹੋ ਰਹੀ ਹੈ ਇੱਥੇ Brampton ਦੇ ਵਿੱਚ, ਜੋ ਕਿ ਡਿਪਟੀ ਮੇਅਰ ਸਰਦਾਰ ਹਰਕੀਰਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਾਲ regional councillor ward number ਨੌਂ ਐਂਡ ਦਸ ਤੋਂ ਗੁਰਪ੍ਰਤਾਪ ਸਿੰਘ ਤੂਰ, ਉਹਨਾਂ ਦੇ ਵੱਲੋਂ ਇੱਥੇ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਹੈ। ਤੇ ਇਸ ਦੇ ਨਾਲ ਨਾਲ ਹੀ ਐਮਪੀ ਮਨਿੰਦਰ ਸਿੱਧੂ ਜੀ ਦੇ ਵੱਲੋਂ ਇੱਥੇ ਜਿਹੜੀ ਪਾਰਕ ਹੈ ਉਹਦੀ ਗਰਾਊਂਡ ਬ੍ਰੇਕਿੰਗ ਕੀਤੀ ਗਈ ਹੈ। ਇੱਥੇ ਬੱਚਿਆਂ ਦੇ ਲਈ ਕਾਫੀ ਸਾਰੀਆਂ ਐਕਟੀਵਿਟੀਜ਼ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਅੱਜ ਦੀ ਮਹੂਰਤ ਕੀਤਾ ਗਿਆ ਆ। ਉਹਦੇ ਨਾਲ ਨਾਲ ਮੇਰੇ ਪਿੱਛੇ ਤੁਸੀਂ ਲੋਕਾਂ ਦਾ ਇਕੱਠ ਵੀ ਦੇਖ ਸਕਦੇ ਹੋ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। Brampton ਵਿੱਚ ਨਿਊ ਸੈਂਡਲਵੁੱਡ ਹਾਈਟਸ ਐਡਵੈਂਚਰ park ਵਿੱਚ ਡਿਪਟੀ ਮੇਅਰ ਹਰਕੀਰਤ ਸਿੰਘ ਅਤੇ ਵਾਰਡ ਨੌਂ ਅਤੇ ਦਸ ਤੋਂ ਰੀਜਨਲ ਕਾਉਂਸਲਰ ਗੁਰਪ੍ਰਤਾਪ ਸਿੰਘ ਤੂਰ ਵੱਲੋਂ ਸਾਲਾਨਾ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪਾਰਕ ਵਿੱਚ Brampton ਵਾਸੀਆਂ ਲਈ ਸਿਟੀ ਆਫ Brampton ਵੱਲੋਂ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ। Brampton ਦੇ mayor Patrick Brown, M P Maninder Sidhu, deputy mayor Harkirat Singh ਅਤੇ ਰੀਜਨਲ ਕਾਉਂਸਲਰ ਗੁਰਪ੍ਰਤਾਪ ਸਿੰਘ ਤੂਰ ਵੱਲੋਂ ਪਾਰਕ ਦੀ ਗਰਾਊਂਡ ਬ੍ਰੇਕਿੰਗ ਕੀਤੀ ਗਈ। ਇਸ ਪਾਰਕ ਨੂੰ ਖੇਡ ਦੇ ਮੈਦਾਨ ਵਿੱਚ ਤਬਦੀਲ ਕੀਤਾ ਜਾਵੇਗਾ ਅਤੇ ਨਾਲ ਟੈਨਿਸ ਅਤੇ ਪੈਡਲ ਕੋਰਟ, ਡੌਗ ਰਨ ਅਤੇ ਨਾਲ ਹੀ ਕਮਿਊਨਿਟੀ ਗਾਰਡਨ ਵੀ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਸਾਲਾਨਾ ਬਾਰਬੀਕਿਊ ਦਾ ਆਨੰਦ ਲੈਣ ਲਈ ਕਮਿਊਨਿਟੀ ਦੇ ਬਹੁਤ ਸਾਰੇ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਿਆ। ਇਸ ਪ੍ਰੋਗਰਾਮ ਵਿੱਚ ਲੋਕਾਂ ਲਈ ਫ੍ਰੀ ਫੂਡ ਦਾ ਪ੍ਰਬੰਧ ਕੀਤਾ ਗਿਆ ਸੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਸਨ। ਇਸ ਮੌਕੇ ਤੇ M P Maninder Sidhu, deputy mayor Harkirat Singh, regional councillor Gurpratap Singh Toor ਅਤੇ Brampton ਦੇ ਮੇਅਰ ਪੈਟਰਿਕ ਬਰਾਊਨ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇੱਥੇ ਪਹੁੰਚੇ ਹੈਗੇ ਸੈਂਡਲਵੁੱਡ ਐਂਡ ਟੋਰਬਰਮ ਦੇ ਨੁੱਕਰ ਤੇ। ਅ, ਜਿਸ ਤਰ੍ਹਾਂ ਤੁਸੀਂ ਕਿਹਾ, ਗਰਾਊਂਡ ਬ੍ਰੇਕਿੰਗ ਸੈਰੇਮਨੀ ਅਸੀਂ ਹੁਣੇ ਕਰਕੇ ਹਟੇ ਹਾਂ। ਇੱਥੇ ਨਵੇਂ ਪਾਰਕ ਬਣੂਗੀ, basketball courts, tennis courts, splash pad, parks, ਜਗ੍ਹਾ ਹੋਊਗੀ ਆਪਣੇ ਫੈਮਲੀਜ਼ ਨੂੰ ਬੈਠਣ ਵਾਸਤੇ। So it's very important. Federal ਸਰਕਾਰ ਵੱਲੋਂ ਅਸੀਂ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਦੀ ਕਾਫੀ ਵੱਡੀ ਇਨਵੈਸਟਮੈਂਟ ਲੈ ਕੇ ਦਿੱਤੀ ਹੈ ਵੀ ਇਹ ਪਾਰਕ ਇੱਥੇ ਬਣੂਗਾ। ਇਸ ਤੋਂ ਇਲਾਵਾ ਲਾਸਟ ਈਅਰ ਅਸੀਂ ਗੋਰ ਮੈਡੋਸ ਤੇ ਵੀ ਖੋਲ੍ਹਿਆ ਸੀਗਾ ਲਾਸਟ ਸਮਰ, ਉਹਦੇ ਵਿੱਚ ਵੀ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਲੈ ਕੇ ਦਿੱਤਾ ਸੀਗਾ। ਤੇ ਇੱਕ ਨਵਾਂ ਪਾਰਕ ਵੀ ਅਸੀਂ ਹੁਣੇ ਖੋਲ੍ਹਿਆ ਕੰਟਰੀ ਸਾਈਡ ਐਂਡ ਬ੍ਰੈਮਲੀ, ਜਿੱਥੇ ਬੇਸਬਾਲ ਡਾਇਮੰਡਸ ਹੈਗੇ ਆ, ਉੱਥੇ ਵੀ ਬਿਊਟੀਫੁਲ ਪਾਰਕ ਖੋਲ੍ਹਿਆ ਗਿਆ ਹੈਗਾ। ਸੋ it's very important ਕਿ ਅਸੀਂ ਐਕਟਿਵ ਰਹੀਏ ਆਪਣੇ ਪਰਿਵਾਰਾਂ ਨਾਲ। ਸੋ ਜੇ ਤੁਸੀਂ ਪਾਰਕ ਨਹੀਂ ਆਉਣਾ ਚਾਹੁੰਦੇ, ਇੱਕ ਬਾਈਕਿੰਗ, ਹਾਈਕਿੰਗ ਤੇ ਵਾਕਿੰਗ ਟ੍ਰੇਲ ਵੀ ਅਸੀਂ ਖੋਲ੍ਹਿਆ ਹੈਗਾ ਕਲੇਅਰਵੇਲ conservation, north of Queen Street. ਉੱਥੇ ਵੀ ਤਕਰੀਬਨ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਅਸੀਂ ਸਿਟੀ ਨਾਲ ਰਲ ਮਿਲ ਕੇ ਲੈ ਕੇ ਦਿੱਤਾ ਫੈਡਰਲ ਸਰਕਾਰ ਵੱਲੋਂ। ਸੋ ਉਹ ਵੀ ਵਾਕਿੰਗ ਟ੍ਰੇਲ ਆਲਰੇਡੀ ਖੁੱਲ੍ਹ ਚੁੱਕਿਆ ਚਾਰ ਕਿਲੋਮੀਟਰ ਦਾ। It's very important ਕਿ ਅਸੀਂ ਹੈਲਥੀ ਰਹੀਏ, ਬਾਹਰ ਨਿਕਲੀਏ and we stay in these positive environments. ਆਪਣੀ ਕਮਿਊਨਿਟੀ ਨਾਲ ਗੈਦਰ ਹੋਣਾ ਬਹੁਤ ਇੰਪੋਰਟੈਂਟ ਹੈਗਾ ਜੀ।
ਤੇ ਸਰ, ਬਾਰਬੀਕਿਊ ਦੀ ਗੱਲ ਕਰੀਏ ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇਦਾਂ ਦੇ ਇਵੈਂਟਸ ਨੇ ਕਿੰਨੇ ਕੁ ਜ਼ਰੂਰੀ ਨੇ, ਹੁੰਦੇ ਰਹਿਣੇ ਚਾਹੀਦੇ ਨੇ ਇਹ ਵਾਲੇ events?
Yeah, they're very important because ਦੇਖੋ ਜੀ, ਹੁਣ ਪੋਜ਼ਿਟਿਵ ਐਟਮੋਸਫੀਅਰ ਹੈਗਾ ਤਾਂ ਹੀ ਕਮਿਊਨਿਟੀ ਨੂੰ ਪਤਾ ਲੱਗੂਗਾ ਕਿ ਜਿਹੜੇ ਨੁਮਾਇੰਦੇ ਹੈਗੇ ਕਿੱਥੇ ਕੰਮ ਕਰਦੇ, ਕਿਹੜੇ ਪ੍ਰੋਜੈਕਟਸ ਤੋਂ, ਤੇ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਵੀ ਜਾਂ ਹੁਣ ਅਸੀਂ ਵੀ ਪਾਰਲੀਮੈਂਟ 'ਚ ਆ ਕੇ ਅ, ਗੱਲ ਕਰਨੀ ਹੈਗੀ ਆ, ਇਸ ਜਗ੍ਹਾ ਤੇ ਸਾਨੂੰ ਪਤਾ ਲੱਗਦਾ ਗਰਾਊਂਡ ਲੈਵਲ ਤੇ ਕਿ ਕਿਹੜੀ ਫੀਡਬੈਕ ਅਸੀਂ ਆਟਵਾ ਲੈ ਕੇ ਜਾਣੀ ਆ। So it's a very good environment to be in. So ਮੈਂ ਸਾਰਿਆਂ ਨੂੰ ਇਨਕਰੇਜ ਕਰਦਾ ਵੀ ਤੁਸੀਂ ਵੀ ਆਪਣੇ ਪਰਿਵਾਰ ਲੈ ਕੇ ਆਇਓ and make sure you come and celebrate with the community.
ਬਹੁਤ ਵਧੀਆ ਲੱਗਦਾ ਇੱਥੇ ਕ- ਬਹੁਤ ਕਾਫੀ ਸਾਡੀ ਕਮਿਊਨਿਟੀ ਦੇ ਮੈਂਬਰ ਪਹੁੰਚੇ ਆ, ਅ, ਉਹਨਾਂ ਨੂੰ ਮੌਕਾ ਮਿਲਦਾ ਸਾਨੂੰ ਮੁੱਦਿਆਂ ਬਾਰੇ ਦੱਸਣ ਨੂੰ, ਅ, ਜਿਹੜੀ ਚੀਜ਼ਾਂ ਉਹਨਾਂ ਨੂੰ ਵਧੀਆ ਲੱਗਦੀਆਂ ਉਹ ਵੀ ਦੱਸਦੇ, ਜਿਹੜੀ ਚੀਜ਼ਾਂ ਤੇ ਸਾਨੂੰ ਵਰਕ ਕਰਨ ਦੀ ਕਰਨੇ ਦੀ ਲੋੜ ਆ ਉਹ ਵੀ ਦੱਸਦੇ ਆ। ਸੋ ਵਧੀਆ ਲੱਗਦਾ, ਇੱਕ ਮੌਕਾ ਹੁੰਦਾ ਆਪਾਂ ਇੰਟਰੈਕਸ਼ਨ ਕਰੀਏ, ਮਿਲੀਏ ਗਿਲੀਏ, ਬ- ਵਧੀਆ ਆ।
ਤੇ ਜਿਸ ਪਾਰਕ ਦੇ ਵਿੱਚ ਤੁਹਾਡੇ ਵੱਲੋਂ ਇਹ ਕਰਵਾਇਆ ਜਾ ਰਿਹਾ ਕਮਿਊਨਿਟੀ ਬਾਰਬੀਕਿਊ, ਇਹਨੂੰ ਲੈ ਕੇ ਕੋਈ ਅੱਜ ਅਨਾਉਂਸਮੈਂਟ ਵੀ ਹੋਣ ਵਾਲੀ ਹੈ?
ਹਾਂਜੀ, ਇਹ ਜਿਹੜੇ ਅੱਠ ਏਕੜ ਆ, ਇੱਥੇ ਸਾਡੇ ਯੂਥ ਲਈ ਇੱਕ ਪਾਰਕ ਬਣਨੀ ਆ। ਇਹਦੇ ਵਿੱਚ ਬਾਸਕਟਬਾਲ ਕੋਰਟਸ ਵੀ ਹੋਣੇ, ਡੌਗ ਪਾਰਕ ਵੀ ਹੋਣੀ, ਸਕੇਟਬੋਰਡ ਪਾਰਕ ਵੀ ਹੋਣਾ। ਸੋ ਇਹ ਵਧੀਆ ਇੱਕ ਇਨੀਸ਼ੀਏਟਿਵ ਆ ਜਿਹੜਾ ਸਾ- ਜਿਹੜੀ ਸਾਡੀ ਫੈਡਰਲ ਸਰਕਾਰ ਵੀ ਸਪੋਰਟ ਕਰਦੀ ਆ। ਕਾਫੀ ਲੰਬੇ ਸਮੇਂ ਤੋਂ ਆਪਾਂ ਚਾਹੁੰਦੇ ਸੀਗੇ ਤੇ ਪਾਰਕ ਬਣੇ ਤੇ ਹੁਣ ਉਹਦੀ ਜਿਹੜੀ ਸ਼ੁਰੂਆਤ ਆ ਉਹ ਹੋਣ ਲੱਗੀ ਆ।
ਤੇ ਅੱਜ ਜਿਹੜੇ ਇੱਥੇ ਲੋਕ ਆਉਣਗੇ ਕਮਿਊਨਿਟੀ ਦੇ, ਉਹ ਤੁਹਾਨੂੰ ਅੱਗੇ ਫੀਡਬੈਕ ਵੀ ਦੇਣਗੇ, ਤਾਂ ਤੁਸੀਂ ਮਤਲਬ ਜੋ ਫੀਡਬੈਕ ਦੇਣਗੇ ਉਹ ਤੇ ਤੁਸੀਂ ਕੰਮ ਕਰਨ ਦੇ ਲਈ ਤਿਆਰ ਹੋਵੋਗੇ ਪੂਰੀ ਤਰ੍ਹਾਂ?
ਹਾਂਜੀ, ਬਿਲਕੁਲ, ਅਮ, ਉਹਨੀ ਸਾਨੂੰ ਇਹ, ਅ, ਭੇਜਿਆ ਆ ਸਿਟੀ ਹਾਲ, ਆਪਾਂ ਉਹਨਾਂ ਲਈ ਕੰਮ ਕਰਨਾ। ਸੋ ਜਿਹੜੇ ਮੁੱਦੇ ਹੋ ਗਏ ਹੋਰ ਵੀ ਆਪਾਂ ਉਹਨਾਂ ਦੇ ਇਕੱਠੇ ਅ, ਹੋ ਕੇ ਵਰਕ ਕਰਦੇ ਰਵਾਂਗੇ।
ਅ, ਦੇਖੋ ਜੀ, ਅ, ਸਾਰੇ ਸਾਲ ਦੇ ਵਿੱਚ ਕਾਫੀ ਕਮਿਊਨਿਟੀ ਦੇ ਵਿੱਚ ਇਵੈਂਟਸ ਹੁੰਦੇ ਆ, ਜਿੱਥੇ ਸਾਨੂੰ ਸੱਦਾ ਮਿਲਦਾ ਆਪਾਂ ਜ਼ਰੂਰ ਉੱਥੇ ਪਹੁੰਚਦੇ ਹੈਗੇ ਆ। ਸਾਲ ਦੇ ਵਿੱਚ ਇੱਕ ਵਾਰੀ ਸਾਨੂੰ ਮੌਕਾ ਮਿਲਦਾ ਕਿ ਆਪਾਂ ਵੀ ਇੱਕ ਬਾਰਬੀਕਿਊ ਹੋਸਟ ਕਰਕੇ ਸਾਡੀ ਕਮਿਊਨਿਟੀ ਨੂੰ ਆਪਾਂ ਸੱਦਾ ਦਿੱਤੇ ਆ ਅਤੇ ਕਮਿਊਨਿਟੀ ਨੇ ਸਾਡਾ ਮਾਣ ਰੱਖਦੇ ਹੋਏ ਹਮੇਸ਼ਾ ਇੱਥੇ ਪਹੁੰਚਦੀ ਹੈਗੀ ਆ। ਅ, ਬਹੁਤ ਵਧੀਆ ਮਹਿਸੂਸ ਹੁੰਦਾ ਜਦੋਂ ਸਾਡੇ ਸ਼ਹਿਰ ਦੀ ਵੱਖ-ਵੱਖ ਕਮਿਊਨਿਟੀਆਂ ਇੱਥੇ ਤੁਸੀਂ ਦੇਖੋਗੇ, ਸਾਰੀ ਕਮਿਊਨਿਟੀਜ਼ ਤੋਂ ਸਾਡੇ ਰੈਜ਼ੀਡੈਂਟਸ ਇੱਥੇ ਮੌਜੂਦ ਹੈਗੇ ਆ। ਇੱਕ ਬਹੁਤ ਸੋਹਣਾ ਅ, ਕਹਿ ਲਓ ਇੱਕ ਮੌਕਾ ਮਿਲਦਾ ਸਾਡੇ ਸ਼ਹਿਰ ਨੂੰ ਇਕੱਠਾ ਕਰਨ ਦਾ, ਸਾਡੀ ਕਮਿਊਨਿਟੀਜ਼ ਨੂੰ ਇਕੱਠਾ ਕਰਨ ਦਾ। ਮੋਰ ਇੰਪੋਰਟੈਂਟਲੀ, ਹਰ ਸਾਲ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਜਦੋਂ ਆਪਾਂ ਐਨੂਅਲ ਬਾਰਬੀਕਿਊ ਕਰਦੇ ਕੋਈ ਵਧੀਆ ਅਨਾਉਂਸਮੈਂਟ ਵੀ ਲੈ ਕੇ ਆਈਏ। ਸੋ ਇਸ ਜਗ੍ਹਾ ਤੇ ਜਿੱਥੇ ਆਪਾਂ ਹੈਗੇ ਆ, ਸੈਂਡਲਵੁੱਡ ਹਾਈਟ ਸਕੂਲ ਦੇ ਨਾਲ, ਇਹ ਸਿਟੀ ਦੀ ਪ੍ਰਾਪਰਟੀ ਤਕਰੀਬਨ ਅੱਠ ਏਕੜ ਦੇ ਵਿੱਚ ਕਾਫੀ ਸਾਲਾਂ ਤੋਂ ਵੇਕੈਂਟ ਪ੍ਰਾਪਰਟੀ ਸੀਗੀ, ਬਟ ਇਸ ਜਗ੍ਹਾ ਦੇ ਉੱਤੇ ਹੁਣ ਸੈਂਡਲਵੁੱਡ ਹਾਈਟਸ ਐਡਵੈਂਚਰ ਪਾਰਕ ਜਿਹੜੀ ਆ ਉਹਦੀ ਕੰਸਟਰਕਸ਼ਨ ਸਟਾਰਟ ਕੀਤੀ ਜਾਊਗੀ। ਸੋ ਅੱਜ ਉਹਦੀ ਗਰਾਊਂਡ ਬ੍ਰੇਕਿੰਗ ਵੀ ਕੀਤੀ ਹੈਗੀ ਆ। ਕਾਫੀ ਇੱਥੇ ਪਾਰਕ ਦੇ ਵਿੱਚ ਅਮੈਨਿਟੀਜ਼ ਆਉਣਗੀਆਂ, ਬਹੁਤ ਸਾਰੀਆਂ ਅਮੈਨਿਟੀਜ਼ ਜਿਹੜੀਆਂ ਰੈਜ਼ੀਡੈਂਟਸ ਨੂੰ ਬਹੁਤ ਵਧੀਆ ਲੱਗਣਗੀਆਂ। ਕੰਸਟਰਕਸ਼ਨ ਇਹ ਸਟਾਰਟ ਹੋ ਕੇ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਕੰਪਲੀਟ ਹੋ ਜੂਗੀ and I think it would be a great use of taxpayer dollar. So ਸਾਰਿਆਂ ਦਾ ਧੰਨਵਾਦ ਆਖਦੇ ਹੈਗੇ ਆ ਕਮਿਊਨਿਟੀ ਦਾ, ਤੁਸੀਂ ਹਮੇਸ਼ਾ ਵੱਧ ਚੜ੍ਹ ਕੇ ਪਹੁੰਚਦੇ ਹੈਗੇ ਹੋ ਸਾਡੇ ਸੱਦੇ ਦਿੱਤੇ ਤੇ ਅ, ਤੇ ਸਾਡਾ ਵੀ ਮਾਣ ਰੱਖਦੇ ਹੈਗੇ ਹੋ, ਬਟ ਮੋਰ ਇੰਪੋਰਟੈਂਟਲੀ ਸਾਡੇ ਨਾਲ ਇੱਥੇ ਤੁਸੀਂ ਸੈਲੀਬ੍ਰੇਟ ਕਰਦੇ ਹੈਗੇ ਹੋ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Well, here today uh, to support Councillor Harkirat Singh and Gurpratap Toor. They're great local councillors. They do a great job in wards nine and ten. So I'm here to attend their barbecue, and we're also launching at the same time um, this new park. This entire area is gonna be a new recreational amenity in the city. We got support from the federal government and M P Maninder Sidhu for it. So yeah, it's a bit of a celebration and a kickstart to more recreational amenities.
And what do you want to say about uh, Regional Councillor Gurpratap Singh Toor and Deputy Mayor Harkirat Singh about their work?
They're hard workers, and let me say it's been a pleasure to have them on council. Um, I feel very lucky as mayor to have such an all-star team at City Hall, and those two are, are superstars.
ਦੱਸ ਦਈਏ ਕਿ ਵੱਖ-ਵੱਖ ਭਾਈਚਾਰਿਆਂ ਦੇ ਲੋਕ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਲੋਕਾਂ ਨੇ ਕਿਹਾ ਕਿ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਹਨ। ਅਖੀਰ ਵਿੱਚ ਡਿਪਟੀ ਮੇਅਰ ਹਰਕੀਰਤ ਸਿੰਘ ਅਤੇ ਰੀਜਨਲ ਕਾਉਂਸਲਰ ਗੁਰਪ੍ਰਤਾਪ ਸਿੰਘ ਟੂਰ ਵੱਲੋਂ ਸਾਰੇ ਲੋਕਾਂ ਦਾ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਬਹੁਤ ਵਧੀਆ ਲੱਗ ਰਿਹਾ, ਸਪੈਸ਼ਲੀ ਜਦ ਵਧੀਆ ਮੌਸਮ ਹੋਏ ਔਰ ਸਾਰੀ ਕਮਿਊਨਿਟੀ ਇਕੱਠੀ ਹੋਏ ਔਰ ਗੱਲਬਾਤ ਹੁੰਦੀ ਹੈ, ਸੋ ਬਹੁਤ ਵਧੀਆ ਲੱਗਦਾ ਹੈ। ਵਾਰਡ ਨੌਂ ਐਂਡ ਦਸ ਦੇ ਵਿੱਚ ਇਹ ਇਵੈਂਟ ਹੋ ਰਿਹਾ ਹੈ ਤੇ ਅ, ਵਧੀਆ ਹੈ, ਨਾਲੇ ਡਿਵੈਲਪਮੈਂਟਸ ਵੀ ਇੱਥੇ ਹੋਣਗੀਆਂ ਤੇ very happy, looking forward to it.
Today's event is set up really nicely, and we also helped set up uh, the event. All of us here, we volunteered here, and uh, the whole municipal government is uh, really nice, and like they won the election for a reason. And I, I just want to say it's uh, set up really good here. So.
ਸੋ ਇਹੋ ਜਿਹੇ ਜਿਹੜੇ ਕਮਿਊਨਿਟੀ ਬਾਰਬੀਕਿਊ ਕਹਿ ਲਓ ਜਾਂ ਕਮਿਊਨਿਟੀ ਦੇ ਇਵੈਂਟਸ ਹੁੰਦੇ ਨੇ, ਇਹ ਹੋਣੇ ਚਾਹੀਦੇ ਨੇ ਅਤੇ ਮੈਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਇਹੋ ਜਿਹੇ ਜਿਹੜੇ ਇਕੱਠ ਹੁੰਦੇ ਨੇ, ਉੱਥੇ ਵੱਧ ਤੋਂ ਵੱਧ ਪਹੁੰਚਿਆ ਜਾਵੇ ਅਤੇ ਕਮਿਊਨਿਟੀ ਦੇ ਵਿੱਚ ਵਿਚਰਿਆ ਜਾਵੇ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਮਿਊਨਿਟੀ ਬਾਰਬੀਕਿਊ, ਜੋ ਕਿ ਡਿਪਟੀ ਮੇਅਰ ਸਰਦਾਰ ਹਰਕੀਰਤ ਸਿੰਘ ਅਤੇ ਨਾਲ ਨਾਲ ਰੀਜਨਲ ਕਾਉਂਸਲਰ ਸਰਦਾਰ ਗੁਰਪ੍ਰਤਾਪ ਸਿੰਘ ਟੂਰ ਜੀ ਦੇ ਵੱਲੋਂ ਕਰਵਾਈ ਜਾ ਰਹੀ ਹੈ। ਉਮੀਦ ਹੈ ਤੁਹਾਨੂੰ ਵੀ ਇਸ ਪ੍ਰੋਗਰਾਮ ਦਾ ਖੂਬ ਆਨੰਦ ਆਇਆ ਹੋਵੇਗਾ। ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।